ਸਿੱਧੂ ਦੀ ਗੱਲ ਕੀਤੀ ਤੁਸੀਂ, ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਕਿ ਉਹਨਾਂ ਦੀ ਮੌਤ ਹੋਈ ਹੈ।
ਹਾਂ ਹਾਂ ਹਾਂ
ਤੁਹਾਨੂੰ ਸ਼ੋਰ ਹੈ ਕਿ ਇਹੋ ਹੀ ਕਾਰਨ ਆ, ਗਾਇਕੀ 'ਚ ਅੱਗੇ ਨਿਕਲਦਾ ਪਿਆ ਸੀ, ਇਸ ਕਰਕੇ ਇਸ ਤਰ੍ਹਾਂ ਦੀ ਗੱਲ ਹੋ ਗਈ ਹੈ?
ਸਰ, ਮੈਂ ਨਹੀਂ ਰੀਜ਼ਨ ਸਰ, ਦੇਖੋ, ਉਹਨਾਂ ਦੀ ਪਰਸਨਲ ਕਿਹਦੇ ਨਾਲ ਕੀ ਵਾਰ ਸੀ, ਗੈਂਗ ਵਾਰ ਸੀ, ਮੈਨੂੰ ਨਹੀਂ ਪਤਾ।
ਕੋਈ ਹੋਰ ਵੀ ਕੁਝ ਹੋ ਸਕਦਾ? ਪਰ ਆਪਾਂ ਗਾਇਕੀ ਦੇ ਨਾਲ ਨਾ ਨਾ ਜੋੜੀਏ ਇਹਨੂੰ ਕਿ ਗਾਇਕ ਵਿੱਚ ਮਸ਼ਹੂਰ ਹੋਣ ਡਿਆ ਸੀ, ਇਸ ਕਰਕੇ ਕਿਸੇ ਨੇ ਮਰਵਾਤਾ।
ਮੈਨੂੰ ਮੈਂ ਇਹ ਰੀਜ਼ਨ ਹੈ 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 ਇਹ ਰੀਜ਼ਨ ਹੈ ਕਿਉਂਕਿ ਚਮਕੀਲਾ ਜੀ ਨਾਲ ਵੀ ਇਦਾਂ ਹੀ ਹੋਇਆ।
ਹੂੰ
ਤੁਸੀਂ ਉਹਨਾਂ ਦੀ ਮੂਵੀ ਦੇਖੋ, ਰੀਅਲ ਲਾਈਫ 'ਚ ਵੀ ਉਹਨਾਂ ਨਾਲ ਇਦਾਂ ਹੀ ਹੋਇਆ। ਜਦੋਂ ਐਕਚੁਅਲੀ ਸਰ ਇਦਾਂ ਹੁੰਦਾ, ਸੁਸ਼ਾਂਤ ਰਾਜਪੂਤ ਨਾਲ ਵੀ ਹੋਇਆ। ਹੁਣ ਜੇ ਕੋਈ ਲੈਜੈਂਡ ਆਰਟਿਸਟ ਦਾ ਬੱਚਾ, ਲੈਜੈਂਡ ਨੇ ਆਪਣੇ ਟਾਈਮ ਤੇ, ਕਰਤਾਰ ਰਮਲਾ ਜੀ ਨੇ, ਯਮਲਾ ਜੀ ਨੇ, ਚਮਕੀਲਾ ਜੀ ਨੇ, ਸਰਦੂਲ ਸਿਕੰਦਰ ਜੀ ਨੇ, ਇਹਨਾਂ ਨੇ ਕਿਸੇ ਨੂੰ ਟਿਕਣ ਨਹੀਂ ਦਿੱਤਾ। ਅਗਰ ਇਹਨਾਂ ਦੇ ਬੱਚੇ ਹੋਣਗੇ, ਅਗਲੇ ਕਹਿੰਦੇ ਫਿਰ ਸਾਡੇ ਬੱਚਿਆਂ ਦਾ ਨਾਮ ਨਹੀਂ ਬਣਨਾ, ਆਰਟਿਸਟ ਦਾ ਬੱਚਾ ਬਹੁਤ ਅੱਛਾ ਗਾਏਗਾ। ਤੁਸੀਂ ਦੇਖੋ, ਵੱਡੇ ਵੱਡੇ ਨਾਮ ਨਹੀਂ ਲੈਣਾ, ਹੰਸਰਾਜ ਜੀ ਦੇ ਬੱਚੇ ਉਹ ਪੰਜਾਬ 'ਚ ਕੰਮ ਕਰਨ ਹੀ ਨਹੀਂ ਦੇ ਰਹੇ ਉਹਨਾਂ ਨੂੰ।
ਹੂੰ ਹੂੰ
ਲਿਟਰਲੀ ਉਹ ਬੰਬੇ ਗਏ ਕੰਮ ਕਰਨ ਲਈ। ਫਿਰ ਤੁਸੀਂ ਕਹਿੰਦੇ ਹੋ ਕਿ ਗੱਦਾਰ ਨੇ। ਜਿਹੜੇ ਵੱਡੇ ਲੈਜੈਂਡ ਸਟਾਰ ਰਹੇ ਆ ਨਾ ਸਰ, ਉਹਨਾਂ ਨੂੰ ਨਹੀਂ ਸੀ ਝੱਲ ਪਾ ਰਹੀ ਦੁਨੀਆ।
ਹੂੰ
ਉਹਨਾਂ ਦੇ ਬੜੇ ਸ਼ਤਰੂ ਸੀ ਉਸ ਟਾਈਮ 'ਚ। ਤੁਸੀਂ ਸੁਣਿਆ ਹੋਣਾ, ਲੋਕੀ ਕਹਿੰਦੇ ਸੀ ਚਮਕੀਲੇ ਨੂੰ ਫਲਾਣੇ ਨੇ ਮਰਵਾਤਾ ਜੀ, ਫਲਾਣੇ ਨੂੰ ਫਲਾਣੇ ਨੇ ਮਰਵਾਤਾ। ਉਦੋਂ ਵੈਰ ਵਿਰੋਧ ਸੀ, ਲੋਕਾਂ ਨੂੰ ਸੀ ਮੇਰੀ ਜਗ੍ਹਾ ਇਹ ਲੈ ਗਿਆ, ਮੇਰੇ ਸਾਰੇ ਖਾੜੇ ਇਹਨੂੰ ਮਿਲ ਗਏ, ਇਹਦੀ ਪਪੂਲੈਰਿਟੀ ਵੱਧ ਗਈ।
ਹੂੰ
ਤੁਸੀਂ ਇਹਦੇ ਕੋਲ ਸਿੱਧੂ ਕਿਉਂ ਮਾਰਿਆ ਗਿਆ? ਉਹ ਜੈਲਸ ਅੱਜ ਵੀ ਲੋਕਾਂ 'ਚ ਬਰਕਰਾਰ ਹੈ।
ਹੂੰ
ਅੱਜ ਉਸ ਜ਼ਮਾਨੇ ਤੋਂ ਲੈ ਕੇ ਅੱਜ ਦੀ ਡੇਟ 'ਚ ਵੀ ਉਹ ਚੀਜ਼ ਬਰਕਰਾਰ ਹੈ ਕਿ ਇਹ ਫਲਾਨਾ ਦਾ ਬੰਦਾ ਅੱਗੇ ਨਾ ਵੱਧੇ, ਫਲਾਨਾ ਅੱਗੇ ਨਾ ਵੱਧੇ। ਤੇ ਜਦੋਂ ਕਰਤਾਰ ਰਮਲਾ ਜੀ, ਚਮਕੀਲਾ ਜੀ, ਕੁਲਦੀਪ ਮਾਣਕ ਜੀ, ਵੱਡੇ ਵੱਡੇ ਗਵਈਏ, ਯਮਲਾ ਜੀ, ਮੇਰੇ ਦਾਦਾ ਗੁਰੂ ਜੀ ਨੇ, ਹਨਾ, ਉਹਨਾਂ ਦੇ ਬੱਚੇ ਅਗਰ ਅੱਗੇ ਆਉਣਗੇ, ਉਹ ਤਾਂ ਪਹਿਲਾਂ ਉਹੀ ਮਾਣ ਨਹੀਂ ਸੀ ਸਾਡੇ ਲੈਜੈਂਡ ਆਰਟਿਸਟਾਂ ਤੋਂ ਲੋਕੀ ਸੜਦੇ ਸੀ। ਉਹਨਾਂ ਨੂੰ ਇੱਕ ਫੋਬੀਆ ਹੈ ਕਿ ਜੇ ਆਰਟਿਸਟ ਦਾ ਬੱਚਾ ਆਊਗਾ, ਉਹ ਤਾਂ ਗਾ ਹੀ ਲਊਗਾ, ਉਹ ਤਾਂ ਐਕਟ ਕਰ ਹੀ ਲਊਗਾ। ਹੁਣ ਸੁਰਜੀਤ ਬਿੰਦਰਖੀਆ ਜੀ ਦਾ ਮੁੰਡਾ, ਉਹ ਵੀ ਕਿੱਥੇ ਨਹੀਂ ਲੱਭ ਰਿਹਾ। ਇੱਕ ਫਿਲਮ ਆਈ, ਉਦੋਂ ਮੁੜ ਕੇ ਉਹ ਵੀ ਪਤਾ ਨਹੀਂ ਕਿੱਥੇ ਲਾਪਤਾ। ਔਰ ਵੱਡੇ ਵੱਡੇ ਆਰਟਿਸਟਾਂ ਦੇ ਬੱਚੇ ਇਹ ਕੀ ਕਰਦੇ ਨੇ, ਇੱਥੇ ਐਂਟੀ ਨੈਪੋਟਿਜ਼ਮ ਚੱਲਦੇ ਨੇ, ਜੇ ਆਰਟਿਸਟ ਦਾ ਬੱਚਾ ਅੱਗੇ ਨਾ ਜਾਵੇ, ਕਿਉਂਕਿ ਆਰਟਿਸਟ ਜਦੋਂ ਸੀ ਬੜੇ ਵੱਡੇ ਮਾਫੀਆ ਨੇ, ਨਾਮ ਕਿਉਂ ਲੈਣਾ, ਸਭ ਨੂੰ ਪਤਾ ਹੀ ਹੈ।
ਹੂੰ ਕੌਣ ਹੈ ਉਹ?
ਉਹਨਾਂ ਦੇ ਆਪਦੇ ਬੱਚੇ ਆ ਗਏ, ਬਟ ਤੁਹਾਡੇ ਦੂਜਿਆਂ ਦੇ ਬੱਚੇ ਅੱਗੇ ਨਹੀਂ ਵੱਧ ਸਕਦੇ। ਇੱਥੇ ਸਿਰਫ ਉਹ ਬੰਦਿਆਂ ਨੂੰ ਕੰਮ ਮਿਲ ਰਿਹਾ ਜਿਹੜੇ ਆਊਟ ਆਫ ਇੰਡਸਟਰੀ ਚੋਂ ਨੇ।
ਲੱਗਦਾ ਕਿ ਉਦੋਂ ਅਸੀਂ ਨਾਮ ਲੈ ਲੈਂਦੇ ਕਿ ਮਾਫੀਆ ਕਿਹੜੇ ਨੇ ਤਾਂ ਇਸ ਤਰ੍ਹਾਂ ਦੇ ਦਿਨ ਦੇਖਣੇ ਨਾ ਪੈਂਦੇ, ਤੇ ਅੱਜ ਵੀ ਅਸੀਂ ਨਾਮ ਲੈਣ ਤੋਂ ਡਰਦੇ ਪਏ ਤੇ ਉਦੋਂ ਵੀ ਨਾਮ ਲੈਣ ਤੋਂ ਡਰਦੇ ਸੀ।
ਹਾਂ, ਇੰਟਰਵਿਊ ਤੋਂ ਬਾਅਦ ਘਰ ਜਾਂਦੇ ਨਾ ਕਿ ਰਾਹ 'ਚ ਮਰਵਾਉਣਾ ਸਾਨੂੰ ਹੀ ਤੁਸੀਂ।
ਅੱਛਾ, ਸਿੱਧੂ ਦੀ ਗੱਲ ਕੀਤੀ ਤੁਸੀਂ, ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਕਿ ਉਹਨਾਂ ਦੀ ਮੌਤ ਹੋਈ ਹੈ।
ਹਾਂ ਹਾਂ ਹਾਂ
ਕਿ ਤੁਹਾਨੂੰ ਸ਼ੋਰ ਹੈ ਕਿ ਇਹੋ ਹੀ ਕਾਰਨ ਆ, ਗਾਇਕੀ 'ਚ ਅੱਗੇ ਨਿਕਲਦਾ ਪਿਆ ਸੀ, ਇਸ ਕਰਕੇ ਇਸ ਤਰ੍ਹਾਂ ਦੀ ਗੱਲ ਹੋ ਗਈ ਹੈ?
ਸਰ, ਮੈਂ ਨਹੀਂ ਰੀਜ਼ਨ ਸਰ, ਦੇਖੋ, ਉਹਨਾਂ ਦੀ ਪਰਸਨਲ ਕਿਹਦੇ ਨਾਲ ਕੀ ਵਾਰ ਸੀ, ਗੈਂਗ ਵਾਰ ਸੀ, ਮੈਨੂੰ ਨਹੀਂ ਪਤਾ।
ਕੋਈ ਹੋਰ ਵੀ ਕੁਝ ਹੋ ਸਕਦਾ? ਪਰ ਆਪਾਂ ਗਾਇਕੀ ਦੇ ਨਾਲ ਨਾ ਨਾ ਜੋੜੀਏ ਇਹਨੂੰ ਕਿ ਗਾਇਕ ਵਿੱਚ ਮਸ਼ਹੂਰ ਹੋਣ ਡਿਆ ਸੀ, ਇਸ ਕਰਕੇ ਕਿਸੇ ਨੇ ਮਰਵਾਤਾ।
ਮੈਨੂੰ ਮੈਂ ਇਹ ਰੀਜ਼ਨ ਹੈ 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 ਇਹ ਰੀਜ਼ਨ ਹੈ ਕਿਉਂਕਿ ਚਮਕੀਲਾ ਜੀ ਨਾਲ ਵੀ ਇਦਾਂ ਹੀ ਹੋਇਆ।
ਹੂੰ
ਤੁਸੀਂ ਉਹਨਾਂ ਦੀ ਮੂਵੀ ਦੇਖੋ, ਰੀਅਲ ਲਾਈਫ 'ਚ ਵੀ ਉਹਨਾਂ ਨਾਲ ਇਦਾਂ ਹੀ ਹੋਇਆ। ਜਦੋਂ ਐਕਚੁਅਲੀ ਸਰ ਇਦਾਂ ਹੁੰਦਾ, ਸੁਸ਼ਾਂਤ ਰਾਜਪੂਤ ਨਾਲ ਵੀ ਹੋਇਆ, ਬੜੇ ਬੜੇ ਵੱਡਿਆਂ ਨਾਲ ਹੁੰਦਾ।
ਹੂੰ
ਇਹ ਹੁੰਦਾ ਜਦੋਂ ਕੋਈ ਅੱਗੇ ਵਧ ਰਿਹਾ ਹੁੰਦਾ, ਉਹੀ ਕਿਉਂ ਮਾਰਿਆ ਜਾਂਦਾ ਹੈ?
ਉਹੀ ਕਿਉਂ ਮਾਰਿਆ ਜਾਂਦਾ? ਕਿਸੇ ਆਰਟਿਸਟ ਦੇ ਬੱਚੇ ਤੇ ਤਾਂ ਨਹੀਂ ਕਿਸੇ ਨੇ ਅੱਜ ਤੱਕ ਹਮਲਾ ਕੀਤਾ। ਆਰਟਿਸਟ ਦੇ ਬੱਚੇ ਨੂੰ ਇੱਕ ਚੀਜ਼ ਤੋਂ ਮਾਰਦੇ ਨੇ ਕਿ ਅੱਗੇ ਨਹੀਂ ਆਉਣਾ ਚਾਹੀਦਾ। ਹੁਣ ਜੇ ਕੋਈ ਲੈਜੈਂਡ ਆਰਟਿਸਟ ਦਾ ਬੱਚਾ, ਲੈਜੈਂਡ ਨੇ ਆਪਣੇ ਟਾਈਮ ਤੇ, ਕਰਤਾਰ ਰਮਲਾ ਜੀ ਨੇ, ਯਮਲਾ ਜੀ ਨੇ, ਚਮਕੀਲਾ ਜੀ ਨੇ, ਸਰਦੂਲ ਸਿਕੰਦਰ ਜੀ ਨੇ, ਇਹਨਾਂ ਨੇ ਕਿਸੇ ਨੂੰ ਟਿਕਣ ਨਹੀਂ ਦਿੱਤਾ। ਅਗਰ ਇਹਨਾਂ ਦੇ ਬੱਚੇ ਹੋਣਗੇ, ਅਗਲੇ ਕਹਿੰਦੇ ਫਿਰ ਸਾਡੇ ਬੱਚਿਆਂ ਦਾ ਨਾਮ ਨਹੀਂ ਬਣਨਾ, ਆਰਟਿਸਟ ਦਾ ਬੱਚਾ ਬਹੁਤ ਅੱਛਾ ਗਾਏਗਾ। ਤੁਸੀਂ ਦੇਖੋ, ਵੱਡੇ ਵੱਡੇ ਨਾਮ ਨਹੀਂ ਲੈਣਾ, ਹੰਸਰਾਜ ਜੀ ਦੇ ਬੱਚੇ, ਉਹ ਪੰਜਾਬ 'ਚ ਕੰਮ ਕਰਨ ਹੀ ਨਹੀਂ ਦੇ ਰਹੇ ਉਹਨਾਂ ਨੂੰ।
ਹੂੰ ਹੂੰ
ਲਿਟਰਲੀ ਉਹ ਬੰਬੇ ਗਏ ਕੰਮ ਕਰਨ ਲਈ। ਫਿਰ ਤੁਸੀਂ ਕਹਿੰਦੇ ਹੋ ਕਿ ਗੱਦਾਰ ਨੇ। ਫਿਰ ਆਪਾਂ ਗੱਦਾਰ ਸ਼ਬਦ ਯੂਜ਼ ਨਹੀਂ ਕਰ ਸਕਦੇ। ਇੰਡਸਟਰੀ ਜਦੋਂ ਪੰਜਾਬ 'ਚ ਕੰਮ ਨਹੀਂ ਦਊਗੀ, ਬੰਦਾ ਕਿੱਥੇ ਜਾਊਗਾ? ਟੈਲੈਂਟ ਲੈ ਕੇ ਕਿੱਥੇ ਜਾਊਗਾ? ਕਈ ਲੋਕਾਂ ਦੇ ਕੋਲੇ ਆਰਟਿਸਟ ਲਾਈਨ ਤੋਂ ਇਲਾਵਾ ਕੋਈ ਕੰਮ ਹੀ ਨਹੀਂ, ਟੈਲੈਂਟ ਨਹੀਂ, ਉਹ ਪੈਸਾ ਕਿੱਥੋਂ ਕਮਾਏਗਾ?
ਅੱਛਾ, ਮਾਫੀਆ ਕੌਣ, ਥੋੜਾ ਹਿੰਟ ਦੇ ਸਕਦੇ ਹੋ?
ਸਰ, ਮੈਂ ਬਥੇਰੇ ਨੇ, ਕਿਹਦਾ ਕਿਹਦਾ ਨਾਮ ਲਵਾਂ, ਆਪਾਂ ਨਾਮ ਨਹੀਂ ਲੈਣਾ, ਬਸ ਮਾਫੀਆਸ ਹੈ ਇੰਡਸਟਰੀ 'ਚ, ਬਹੁਤ ਮਾਫੀਆਸ ਬੈਠੇ ਨੇ, ਇੱਕ ਨਹੀਂ ਐਕਚੁਅਲ 'ਚ ਬਹੁਤ ਨੇ।
ਹੂੰ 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 ਤੁਹਾਨੂੰ ਕਿਹੜੀ ਕਿਹੜੀ ਅੜਚਨਾਂ ਦਾ ਸਾਹਮਣਾ ਕਰਨਾ ਪਿਆ?
ਸੰਗੀਤ 'ਚ ਵੀ ਮਾਫੀਆ ਬੈਠਾ ਹੈ। ਸਰ, ਮੈਨੂੰ ਕੋਈ ਅੜਚਨ ਦਾ ਸਾਹਮਣਾ ਕਰਨਾ ਨਹੀਂ ਪੈ ਰਿਹਾ। ਆਪਾਂ ਓਪਨਲੀ ਕਹਿ ਰਹੇ ਹਾਂ, ਆਪਾਂ ਆਪਣਾ YouTube channel ਕਰ ਲਿਆ, ਜਿਹਨੇ ਸਬਸਕ੍ਰਾਈਬ ਕਰਨਾ ਕਰਿਓ, ਮੈਂ ਦਿਲੋਂ ਚਾਹੁੰਦੀ ਹਾਂ, ਕਿਉਂਕਿ ਮੈਂ ਆਪਣਾ YouTube channel ਕਰ ਰਹੀ ਹਾਂ, ਫਿਰ ਮੈਂ ਦੇਖੂੰਗੀ ਹੁਣ ਮੈਨੂੰ ਇੱਥੋਂ ਕੌਣ ਹਟਾਏਗਾ।
ਹੂੰ
ਮੇਰੀ ਡਾਇਰੈਕਟ YouTube ਨਾਲ ਡੀਲ ਹੈ, ਮੇਰਾ ਚੈਨਲ ਹੈ, ਹੁਣ ਮੇਰੇ ਟੈਲੈਂਟ ਨੂੰ ਰੋਕੋ।
ਹੂੰ
ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਦੀ ਡੇਟ 'ਚ ਜਿਨ੍ਹਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਗਿਆ, ਉਹ ਵਲੌਗਰ ਬਣੇ, ਵਲੌਗਰ ਬਣ ਕੇ ਬਿਗ ਬੌਸ 'ਚ ਬੈਠੇ ਨੇ, ਵੱਡੀਆਂ ਵੱਡੀਆਂ ਫਰਮਸ ਲਈ ਕੰਮ ਕਰ ਰਹੇ ਨੇ, ਵੱਡੇ ਵੱਡੇ ਸੌਂਗਸ ਕਰ ਰਹੇ ਨੇ, ਇਨਫਲੂਐਂਸਰਸ ਅੱਗੇ ਆ ਗਏ, ਇਨਫਲੂਐਂਸਰ ਬਣ ਜਾਓ।
ਹੂੰ।
ਹੁਣ ਦੇਖਾਂਗੇ ਫਿਰ ਕੌਣ ਮਾਫੀਆ ਸਾਨੂੰ ਕਿਤੇ ਨਹੀਂ ਆਉਣ ਦਿੰਦਾ।